ਅੱਗ ਦੀਆਂ ਲਪਟਾਂ 'ਚ ਘਿਰਿਆ ਹੋਇਆ Truck Bathinda ਦੀ ਅਨਾਜ ਮੰਡੀ 'ਚ ਹੈ। ਸਥਾਨਕ ਵਪਾਰੀ ਸੰਜੀਵ ਕੁਮਾਰ ਨੂੰ ਤੇਜ਼ ਰਫ਼ਤਾਰ Truck ਨੇ ਦਰੜ ਦਿੱਤਾ। ਸੰਜੀਵ ਦੀ ਮੌਤ ਤੋਂ ਬਾਅਦ ਗੁੱਸੇ ਵਿੱਚ ਆਈ ਭੀੜ ਨੇ Truck ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਹਾਲਾਤ ਇੰਨੇ ਤਣਾਅਪੂਰਨ ਹੋ ਗਏ ਕਿ ਪੁਲਿਸ ਨੂੰ ਮੌਕੇ ਤੇ ਪਹੁੰਚ ਕੇ ਹਾਲਾਤ ਨੂੰ ਸੰਭਾਲਣਾ ਪਿਆ। ਪੁਲਿਸ ਨੇ ਅੱਗ ਬੁਝਾਉਣ ਲਈ ਫਾਇਰ ਬ੍ਰਿਗੇਡ ਨੂੰ ਵੀ ਸੱਦਿਆ। ਮੁਲਜ਼ਮ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਇਲਾਕੇ ਵਿੱਚ ਹੁਣ ਵੀ ਤਣਾਅ ਬਣਿਆ ਹੋਇਆ ਹੈ।
ਦਾਣਾ ਮੰਡੀ 'ਚ ਇੱਕ ਟਰਾਲਾ ਜਿਹੜਾ ਆ ਰਿਹਾ ਸੀ, ਅੱਗੋਂ ਸਾਹਮਣੇ ਜਿਹੜਾ ਇੱਕ ਮੋਟਰਸਾਈਕਲ ਤੇ ਨੌਜਵਾਨ ਆ ਰਿਹਾ ਸੀ, ਉਹਦੇ ਥੱਲੇ ਜਿਹੜਾ ਨੀਚੇ ਆ ਕੇ ਉਹਦੀ ਮੋਟਰਸਾਈਕਲ ਥੱਲੇ ਆ ਗਿਆ Truck ਦੇ, ਡੈਥ ਹੋ ਗਈ ਸੀ। ਪਰ ਇੱਥੋਂ ਲੋਕ ਭੜਕ ਗਏ ਸੀ, ਉਹਨਾਂ ਨੇ Truck ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਬੁਝਾ ਦਿੱਤੀ ਗਈ ਹੈ। ਜਿਨ੍ਹਾਂ ਨੇ Truck ਡਰਾਈਵਰ ਅਸੀਂ ਖਿਲਾਫ ਕਾਰਵਾਈ ਕਰ ਰਹੇ ਹਾਂ, ਜਿਨ੍ਹਾਂ ਨੇ ਅੱਗ ਉੱਗ ਲਾਈ ਹੈ, ਅਸੀਂ ਉਹਨਾਂ ਨੂੰ ਦੇਖਦੇ ਹਾਂ ਕਿਉਂ ਕਿਉਂ ਲਾਈ ਹੈ, ਕੀ ਗੱਲ ਹੈ, ਉਹ ਵੀ ਉਹਦੇ ਖਿਲਾਫ।